ਆਪ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਤੁਹਾਡਾ ਇਹ ਰੋਡ ਬਲਾਕ ਬੱਚਿਆਂ ਤੇ ਟਰਾਲੀਆਂ ਜਾ ਰਹੀਆਂ ਨੇ, ਗਰਾਊਂਡ ਦੇ ਤੁਸੀਂ ਧੱਜੀਆਂ ਲਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ।
ਪੁਲਸ ਨੇ ਘੇਰ-ਘੇਰ ਝੰਬੇ ਪ੍ਰਦਰਸ਼ਨਕਾਰੀ ਕਿਸਾਨ। ਫੜ-ਫੜ ਸੁੱਟੇ ਗੱਡੀਆਂ 'ਚ, ਕਈ ਜ਼ਖਮੀ। ਸਕੂਲੀ ਬੱਚੇ ਵੀ ਧਰਨੇ ਦੌਰਾਨ ਹਾਦਸੇ ਦਾ ਸ਼ਿਕਾਰ। ਪੰਜਾਬ ਭਰ ਦੇ ਵਿੱਚ ਕਿਸਾਨ ਸੰਗਠਨ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਤਾਂ ਇਸੇ ਦੇ ਚਲਦੇ ਅੰਮ੍ਰਿਤਸਰ ਦੇ ਵਿੱਚ ਵੀ ਕਿਸਾਨ ਸੰਗਠਨਾਂ ਦੇ ਵੱਲੋਂ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਕਿਸਾਨਾਂ ਦੀ ਪੁਲਿਸ ਦੇ ਨਾਲ ਝੜਪ ਹੋਣ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਕਿਸਾਨਾਂ ਵੱਲੋਂ ਰਸਤੇ ਨੂੰ ਰੋਕ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉਸੇ ਦੌਰਾਨ ਪੁਲਿਸ ਫਿਰ ਉੱਥੇ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਕਿਸਾਨਾਂ ਨੂੰ ਫੜ-ਫੜ ਕੇ ਜ਼ਬਰਦਸਤੀ ਗੱਡੀਆਂ ਦੇ ਵਿੱਚ ਬਿਠਾਇਆ ਜਾਂਦਾ ਹੈ, ਜਿਸ ਦੌਰਾਨ ਕਈ ਕਿਸਾਨ ਆਗੂ ਜ਼ਖਮੀ ਵੀ ਹੋ ਜਾਂਦੇ ਨੇ। ਉੱਥੇ ਹੀ ਕਿਸਾਨਾਂ ਨੇ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਕਿਸਾਨਾਂ ਨੇ ਕਿਹਾ ਕਿ ਭਾਵੇਂ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਪੁਲਿਸ ਨੇ ਸਾਡੇ ਤੇ ਲਾਠੀ ਚਾਰਜ ਕੀਤਾ ਹੈ, ਜਿਸ ਦੌਰਾਨ ਸਾਡੇ ਕਈ ਕਿਸਾਨ ਜ਼ਖਮੀ ਹੋ ਗਏ ਨੇ। ਕੀ ਕੁਝ ਕਹਿਣਾ ਇਸ ਦੌਰਾਨ ਧਰਨਾ ਲਾ ਕੇ ਬੈਠੇ ਕਿਸਾਨਾਂ ਦਾ, ਤੁਸੀਂ ਇੱਕ ਵਾਰ ਉਹ ਵੀ ਸੁਣ ਲਵੋ।
ਐਸਪੀ ਰਜੇਸ਼ ਸ਼ਰਮਾ ਦੇ ਖਿਲਾਫ ਲਿਖ ਕੇ ਭੇਜਿਆ।
ਇੱਕ ਆਪਣਾ ਨਾਂ ਆਪਣਾ ਨਾਮ ਦੱਸਣਾ ਜੀ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ ਖਵਾਲੀ।
ਹਾਂਜੀ।
ਐਸਡੀਐਮ ਰਜੇਸ਼ ਸ਼ਰਮੇ ਦਾ ਬੜਾ ਚਿਰ ਦਾ ਲਮਕਦਾ ਮੁੱਦਾ ਆ ਰਿਹਾ। ਅੱਜ ਆਪਾਂ ਡੀਸੀ ਦਫ਼ਤਰ ਦੇ ਬਾਹਰ ਬੈਠਣਾ ਸੀ, ਇੱਕ ਸਾਈਡ ਤੇ ਰੋਡ ਛੱਡ ਕੇ। ਭੰਡਾਰੀ ਪੁਲ ਦੀ ਕਾਲ ਅਸੀਂ ਦਿੱਤੀ ਸੀ ਵੀ ਆਪਾਂ ਇੱਕ ਸਾਈਡ ਤੇ ਇੱਕ ਸਾਈਡ ਤੇ ਬਵਾਂਗੇ, ਰੋਡ ਛੱਡ ਕੇ ਬਵਾਂਗੇ। ਗੱਲਬਾਤ ਤੋਂ ਕਦੀ ਭੱਜੇ ਨਹੀਂ ਆ ਕਿਸਾਨ, ਗੱਲਬਾਤ ਕਰਨ ਨੂੰ ਅਸੀਂ ਤਿਆਰ ਸੀ, ਪਰ ਅੱਜ ਪੁਲਿਸ ਦਾ ਧੱਕਾ ਵਾ ਵੀ ਸਾਡੇ ਹੀ ਸ਼ਹਿਰ 'ਚ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਬਦਮਾਸ਼ੀ ਕੀਤੀ ਜਾ ਰਹੀ ਹੈ, ਡਾਂਗਾਂ ਲਾ ਲਾ ਕੇ ਐਕਸੀਡੈਂਟ ਹੋ ਗਏ ਸਾਡੇ ਬੰਦਿਆਂ ਦੀਆਂ ਸੱਟਾਂ ਲਾ ਦਿੱਤੀਆਂ ਪੁਲਿਸ ਨੇ। ਕੀ ਆਪਾਂ ਆਪਣੀ ਗੱਲਬਾਤ ਨਹੀਂ ਰੱਖ ਸਕਦੇ ਡੀਸੀ ਦਫ਼ਤਰ ਜਾ ਕੇ? ਇਹਨਾਂ ਹੀ ਡੀਸੀਆਂ, ਤਿੰਨਾਂ ਡੀਸੀਆਂ ਨੇ ਐਸਡੀਐਮ ਰਜੇਸ਼ ਸ਼ਰਮਾ ਨੂੰ ਜਿਹੜਾ ਉਹ ਦੋਸ਼ੀ ਕਰਾਰ ਦਿੱਤਾ ਤੇ ਪਰ ਅੱਜ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਆਪਣੀ ਰਿਟਾਇਰਮੈਂਟ ਲੈ ਕੇ ਆਰਾਮ ਨਾਲ ਬਹਿ ਗਿਆ, ਹਜ਼ਾਰਾਂ ਕਰੋੜਾਂ ਦਾ ਇੱਥੇ ਘਪਲਾ ਕਰ ਗਿਆ। ਦੋਵਾਂ ਦੋਵਾਂ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਜਿਹੜੇ ਕਿਸਾਨ ਨੇ, ਉਹ ਉੱਥੇ ਸੜਕਾਂ ਦੇ ਉੱਤੇ ਟੈਂਟ ਲਾ ਕੇ ਬੈਠੇ ਨੇ। ਲੋਕਾਂ ਦੇ ਘਰ ਢਾਹ ਦਿੱਤੇ ਗਏ ਹਾਈਵੇ ਦੇ ਵਿੱਚ।
ਤੇ ਕੀ ਅਸੀਂ ਇੱਥੇ ਗਲਤ ਕਰਨੇ? ਆਪਾਂ ਆਪਣੇ ਡੀਸੀ ਦਫ਼ਤਰ ਅਗਾੜੀ ਆ ਕੇ ਆਪਣੀ ਮੰਗ ਨਹੀਂ ਰੱਖ ਸਕਦੇ?
ਹਾਈ ਕੋਰਟ ਦਾ ਕੀ ਮਸਲਾ ਹੈਗਾ ਵਿੱਚ?
ਗੜੇਮਾਰੀ ਇੱਥੇ ਤਿੰਨਾਂ, ਉਹ ਕੋਈ ਹਾਈ ਕੋਰਟ ਦਾ ਮਸਲਾ ਜੀ ਨਹੀਂ। ਹਾਈ ਕੋਰਟ ਦੇ ਜਿਹੜੇ ਵੀ ਹੁਕਮ ਉਹਨਾਂ ਦੀ ਅਸੀਂ ਪਾਲਣਾ ਕਰਦੇ ਆ। ਇਹਨਾਂ ਨਾਲ ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਸੀ, ਜਿੰਨਾ ਵੀ ਮਤਲਬ ਬਣਦਾ ਮੁਆਵਜ਼ਾ ਵਾ ਉਹ ਵੇਖੋ ਜੀ, ਕਰੋਨਾ ਕਾਲ ਆਇਆ, ਉਹਦੇ ਵਿੱਚ ਨਿੱਕੇ ਤੋਂ ਨਿੱਕੇ ਬਿਜ਼ਨਸ ਜਿਹੜੇ ਉਹ ਸਾਰੇ ਠੱਪ ਹੋ ਗਏ। ਠੱਪ ਹੋਣ ਤੋਂ ਬਾਅਦ ਆਪਾਂ ਜਿਹੜੇ ਛੋਟੇ ਜਿਨ੍ਹਾਂ ਨੇ ਕਰਜ਼ਾ ਲਿਆ ਸੀ ਛੋਟੇ ਬਿਜ਼ਨਸਮੈਨਾਂ ਨੇ, ਉਹ ਵਿਚਾਰੇ ਸੜਕਾਂ ਤੇ ਆਏ ਪਏ ਨੇ। ਉਹਦੀ ਕੁਰਕੀ ਸੀ ਇੱਕ ਘਰ ਦੀ, ਉਹਦੇ ਵਿੱਚ ਵੀ ਅਸੀਂ ਸਹਿਮਤੀ ਜਿਹੜੀ ਆ ਜਤਾ ਦਿੱਤੀ ਪ੍ਰਸ਼ਾਸਨ ਦਾ। ਪ੍ਰਸ਼ਾਸਨ ਦਾ ਵੀ ਉਹ ਪੰਜੀ ਲੱਖ ਦੇ ਹੇਠ ਗੇੜ ਜਿਹੜਾ ਮਾਮਲਾ ਉਹ ਨਿਬੜਦਾ। ਮੇਰੀ ਗੱਲ ਰਾਤ ਹੋਈ ਆ ਪ੍ਰਸ਼ਾਸਨ ਦੇ ਨਾਲ, ਮੈਂ ਕਿਹਾ ਵੀ ਕੋਈ ਨਹੀਂ, ਜੇ ਪੰਜੀ ਚ ਨਿਬੜਦਾ ਤੇ ਨਿਬੇੜ ਦੋ। ਕੋਈ ਉਹ ਵਿਆਜ ਪਿਆ ਪਾ ਗਈ, ਉਹ ਜਿਹੜਾ ਰਕਮ ਜਿਹੜੀ ਬਹੁਤ ਵੱਡੀ ਬੈਂਕ ਨੇ ਕਰ ਦਿੱਤੀ ਸੀ। ਉਹ ਅੱਜ ਅਸੀਂ ਮੰਗਾਂ ਸਾਡੀਆਂ ਤਿੰਨ ਚਾਰ ਮੰਗਾਂ ਸੀ, ਗੜੇਮਾਰੀ ਹੋਈ ਹੈ ਤਿੰਨਾਂ ਚੌਹਾਂ ਪਿੰਡਾਂ ਦੇ ਵਿੱਚ ਸਾਡੇ।
ਹੁਣ ਤੁਹਾਨੂੰ ਸੜਕਾਂ ਤੇ ਕਿਉਂ ਬਹਿਣਾ ਪੈ ਗਿਆ?
ਅਸੀਂ ਡੀਸੀ ਦਫ਼ਤਰ ਜਾ ਰਹੇ ਸੀ, ਡੀਸੀ ਅੰਮ੍ਰਿਤਸਰ ਦਾ ਡੀਸੀ ਹੋਵੇ ਤੇ ਅਸੀਂ ਅੰਮ੍ਰਿਤਸਰ ਦੇ ਹੋਈਏ ਵਸਨੀਕ ਤੇ ਆਪਣੀ ਗੱਲ ਵੀ ਡੀਸੀ ਦੇ ਅਗਾੜੀ ਨਾ ਰੱਖ ਸਕੀਏ, ਤੇ ਇਹ ਗੱਲ ਤੇ ਮਾੜੀ ਨਾ ਫਿਰ। ਇਹ ਪੁਲਿਸ ਮਤਲਬ ਜਿਹੜੀ ਪੰਜਾਬ ਸਰਕਾਰ ਹੈ, ਗੁੰਡਾ ਰਾਜ ਆ, ਤੇ ਅੱਜ ਸਾਡੇ ਸ਼ਹਿਰ ਤੋਂ ਆਉਣ ਤੋਂ ਸਾਨੂੰ ਡੱਕਿਆ ਜਾ ਰਿਹਾ। ਪਹਿਲੋਂ ਸਾਨੂੰ ਹਰਿਆਣੇ ਵਾਲਿਆਂ ਨੇ ਕੁੱਟਿਆ, ਅੱਜ ਸਾਡੇ ਹੀ ਆ ਭੈਣ ਭਰਾ ਵਾ, ਸਾਡੇ ਚੋਂ ਹੀ ਆ, ਸਾਡੇ ਪਰਿਵਾਰਾਂ ਚੋਂ ਆ, ਡੰਡੇ ਚੁੱਕ ਚੁੱਕ ਇਹਨਾਂ ਨੇ ਸਾਡੇ ਬੰਦਿਆਂ ਤੇ ਸੱਟਾਂ ਲਾਈਆਂ।
ਸੜਕ ਤੇ ਕਿਉਂ ਤੁਸੀਂ ਬੈਠੇ, ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ?
ਕੋਈ ਸੜਕ ਤੇ ਪੁਲਿਸ ਨੇ ਬਹਾਇਆ ਜੀ, ਅਸੀਂ ਤੇ ਆਪਣੇ ਸ਼ਹਿਰ ਆਪਣੇ ਡੀਸੀ ਦਫ਼ਤਰ ਆਪਾਂ ਮੰਗ ਪੱਤਰ ਦੇਣ ਜਾ ਰਹੇ ਹਾਂ।
ਉਹਨਾਂ ਰਾਹ ਰੋਕਿਆ ਕਿ ਅਸੀਂ ਰੋਕਿਆ ਜੀ?
ਆਪਾਂ ਤੇ ਰਾਹ ਰੋਕਿਆ ਨਹੀਂ, ਇਹ ਤੇ ਇਹਨਾਂ ਨੇ ਬੈਰੀਕੇਡਿੰਗ ਤੇ ਪੁਲਿਸ ਨੇ ਕੀਤੀ ਹੈ, ਆਪਾਂ ਤੇ ਡੀਸੀ ਦਫ਼ਤਰ ਜਾਣਾ।
ਤੇ ਹੁਣ ਕੀ ਮੰਗ?
ਹੁਣ ਕੋਈ ਗ੍ਰਿਫਤਾਰ ਵੀ ਕੀਤੇ ਕਿਸਾਨ ਕੋਈ?
ਹਾਂ ਹਾਂ, ਬੜੇ ਸਾਡੇ ਸਾਥੀ ਗ੍ਰਿਫਤਾਰ ਕੀਤੇ ਗਏ। ਆਪਣੇ ਸ਼ਹਿਰ ਦੇ ਵਿੱਚ ਆਪਣੇ ਡੀਸੀ ਕੋਲ ਜੇ ਆਪਾਂ ਆਪਣੀ ਮੰਗ ਨਹੀਂ ਰੱਖ ਸਕਦੇ ਤੇ ਫਿਰ ਕਿੱਥੋਂ ਦਾ ਲਾ ਰਹਿ ਗਿਆ ਜੀ? ਇਹ ਸੰਵਿਧਾਨ ਦੀਆਂ ਤੇ ਧੱਜੀਆਂ ਪੰਜਾਬ ਸਰਕਾਰ ਪੁਲਿਸ ਦੁਆਰਾ ਜਿਹੜੀਆਂ ਉਹ ਉਡਵਾ ਰਹੀ ਹੈ।
ਸੱਟਾਂ ਕਿੰਨੀਆਂ ਕੁ ਲੱਗੀਆਂ ਕਿਸਾਨਾਂ ਨੂੰ?
ਕਾਫੀ ਸਾਡੇ ਕਿਸਾਨ ਜਿਹੜੇ ਜ਼ਖਮੀ ਹੋ ਗਏ ਨੇ, ਕੁਝ ਹਸਪੀਟਲ ਪਹੁੰਚਾਏ ਨੇ ਤੇ ਕਈ ਇਹਨਾਂ ਨੇ ਗ੍ਰਿਫਤਾਰ ਕਰ ਲਏ ਨੇ।
ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੀਐਮ ਮਾਨ ਦਾ ਸਾਫ਼ ਕਹਿਣਾ ਹੈ ਕਿ ਜੇਕਰ ਕਿਸਾਨਾਂ ਦੇ ਧਰਨੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਤਾਂ ਫਿਰ ਕਿਸੇ ਵੀ ਜਗ੍ਹਾ ਤੇ ਧਰਨਾ ਨਹੀਂ ਲਾਉਣ ਦਿੱਤਾ ਜਾਵੇਗਾ ਤੇ ਜੇਕਰ ਬਿਨਾਂ ਕਿਸੇ ਪਰਮਿਸ਼ਨ ਦੇ ਕੋਈ ਧਰਨਾ ਲਗਾਉਂਦਾ ਹੈ ਤਾਂ ਉਸ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ, ਪਰ ਆਮ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਹੋਰ ਕੀ ਕੁਝ ਕਹਿਣਾ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਉਹ ਵੀ ਸੁਣ ਲਵੋ।
ਜੋ ਵੀ ਐਜ਼ ਪਰ ਲਾ ਬਣਦਾ ਕਾਰਵਾਈ ਕਰਦੇ। ਬਾਕੀ ਇੰਜਰਡ ਹੋਏ ਨੇ ਦੋ ਤਿੰਨ ਬੱਚੇ ਵੀ ਜਦੋਂ ਮੋਟਰ ਭਜਾ ਕੇ ਲੱਗੇ ਸੀਗੇ ਔਰ ਇੱਕ ਮੁਲਾਜ਼ਮ ਦੀ ਵੀ ਲੱਗੀ ਹੈਗੀ। ਬਾਕੀ ਐਕਸ਼ਨ ਲੈ ਰਹੇ
ਕੀ ਮਾਮਲਾ ਕੀ ਸਰ, ਕਿਸਾਨ ਧਰਨਾ ਕਿਉਂ ਲਾਉਣ ਜਾ ਰਹੇ ਸੀ?
ਹਾਂ। ਦੇਖੋ, without any permission nonsense create ਕੀਤੀ, ਬਾਕੀ ਇੱਥੇ ਬਹਿ ਗਏ ਸੀਗੇ ਰੋਡ ਤੇ।
ਸਰ, ਜਿਹੜੇ ਬੱਚੇ ਦੋ ਇੰਜਰਡ ਹੋਏ ਆ, ਸਕੂਲ ਤੋਂ ਆ ਰਹੇ ਸੀ, ਐਕਟਿਵਾ ਵੀ ਟੁੱਟ ਗਈ, ਇੱਕ ਮੋਟਰਸਾਈਕਲ ਰਾਹਗੀਰ ਦਾ ਟੁੱਟ ਗਿਆ, ਕਿੰਨੇ ਕੁ ਜ਼ਖਮੀ ਨੇ?
ਉਹ ਕਰ ਰਹੇ ਉਹ ਕਰ ਰਹੇ ਜੀ, ਚੈੱਕ ਕਰ ਰਹੇ ਆ, ਥੋੜ੍ਹਾ ਸੱਟਾਂ ਲੱਗੀਆਂ ਹੈਗੀਆਂ, ਮੁਲਾਜ਼ਮ ਵੀ ਹੈਗਾ, ਬਾਕੀ ਵੈਰੀਫਾਈ ਕਰਕੇ ਰੋਡ ਬਰੀਕ
ਸਰ, ਟਰਾਲੀ ਜਿਹੜੀ ਉੱਤੇ ਚਾੜ ਦਿੱਤੀ ਗਈ ਸੀ, ਪੁਲਿਸ ਵੱਲੋਂ ਬੈਰੀਕੇਡ ਲਗਾਇਆ ਹੋਇਆ ਸੀਗਾ ਜੀ ਉੱਥੇ।
ਉਹ ਕਰ ਲੈਣੇ, ਸਾਰੀ ਕਾਰਵਾਈ ਕਰ ਕਾਰਵਾਈ ਕਰ ਰਹੇ ਹਾਂ, ਬਿਲਕੁਲ ਕਾਨੂੰਨੀ ਕਾਰਵਾਈ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਕਿਸਾਨ ਅਰੈਸਟ ਕਰ ਲਏ?
ਚਲੋ ਸਾਨੂੰ ਰੋਡ ਕਲਾ ਚੱਲਦੀ ਹੈ।
ਕਰ ਕਰ ਕਰ।
ਧਰਨਾ ਲਾਉਣ ਜਾ ਰਹੇ ਕਿਸਾਨ, ਕੀ ਕਹਿਣਾ?
ਗਵਰਨਮੈਂਟ ਦੀ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਗੱਲ ਆ ਕਿ ਲੋਕਾਂ ਦੀ ਆਵਾਜਾਈ 'ਚ ਕਿਸੇ ਨੂੰ ਵਿਘਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ ਦੋ ਤਿੰਨ ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ ਦੀ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਹੈ।
ਕੋਈ ਮੁਆਵਜ਼ਾ ਨਹੀਂ ਤੇ ਬਹਾਨੇ ਬਾਜੀ, ਕੋਈ ਬਹਾਨੇ ਬਾਜੀ। ਸਿਰਫ ਇਹਨਾਂ ਦਾ ਇਹ ਆ ਜੀ ਵੀ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ ਤਿੰਨ ਦਿਨ ਹੋ ਗਏ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਕਿ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ ਜੀ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ। ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਨਹੀਂ ਖੋਲਿਆ। ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਇਹਦਾ ਇਹ ਮਤਲਬ ਇਹਨਾਂ ਨੇ ਵੇਖੋ ਨਾ ਆ ਕਿੱਡਾ ਗੁੰਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ ਦਿੱਤਾ ਜੀ।
ਕਿੰਨੇ ਕਿ- ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ, ਅਹ ਜੋ ਵੀ ਕਾਨੂੰਨੀ ਕਾਰਵਾਈ ਮਰਜ਼ੀ ਕੀਤੀ ਜਾਏ।
ਕਿੰਨੇ ਕਿੰਨੇ ਕਿਸਾਨ ਗ੍ਰਿਫਤਾਰ ਕੀਤੇ ਆ ਜੀ?
ਸਰ, ਲੇਕਿਨ ਵੇਖਿਆ ਜਾਵੇ ਤਾਂ ਸਰ, ਕਿਹਾ ਜਾ ਰਿਹਾ ਕਿ ਬੱਚੇ ਵੀ ਕੁਝ ਜ਼ਖਮੀ
ਅਜੇ ਚੱਲ ਰਹੀ ਜੀ, ਚੱਲ ਰਿਹਾ ਪ੍ਰੋਸੈਸ ਚੱਲ ਰਿਹਾ।
ਕੋਈ ਸੱਟਾਂ ਵੀ
ਹੋਏ ਹੈ।
ਉਹਨੇ ਜੇ ਮਾਨਯੋਗ ਡੀਸੀਪੀ ਡੀਸੀਪੀ ਸਾਹਿਬ ਦੱਸ।
ਲੱਗੀਆਂ ਮੁਲਾ- ਮੁਲਾਜ਼ਮ ਸੱਟ-
ਦੱਸ ਦਈਏ ਕਿ ਇਸ ਪ੍ਰਦਰਸ਼ਨ ਦੌਰਾਨ ਦੋ ਸਕੂਲੀ ਨੌਜਵਾਨ ਵੀ ਐਕਟਿਵਾ ਤੇ ਸਵਾਰ ਹੋ ਕੇ ਆ ਰਹੇ ਸਨ, ਪਰ ਝੜਪ ਦੌਰਾਨ ਉਹਨਾਂ ਦੀ ਐਕਟਿਵਾ ਡਿੱਗ ਜਾਂਦੀ ਹੈ, ਜਿਸ ਦੌਰਾਨ ਸਕੂਲੀ ਬੱਚਿਆਂ ਨੂੰ ਵੀ ਮਾਮੂਲੀ ਸੱਟਾਂ ਲੱਗਦੀਆਂ ਨੇ। ਅੰਮ੍ਰਿਤਸਰ ਤੋਂ ਸੁਖਚੈਨ ਦੀ ਰਿਪੋਰਟ।